ਹਾਂਜੀ ਬਈ ਮਿੱਤਰੋ, ਕੀ ਹਾਲ ਚਾਲ ਹੈ ਸਾਰੇ ਵੀਰਾਂ ਦਾ? ਉਮੀਦ ਕਰਦਾ ਤੁਸੀਂ ਸਾਰੇ ਭਰਾ ਠੀਕ ਹੋਵੋਗੇ। ਤੇ ਮਿੱਤਰੋ, ਮੀਂਹ ਵਾਲਾ ਮੌਸਮ ਹੈ ਵਾ, ਮੀਂਹ ਸਵੇਰੇ ਪੈ ਕੇ ਵੀ ਹਟ ਗਿਆ ਏ ਤੇ ਆਪਾਂ ਆ ਗਏ ਹਾਂ ਉੱਪਰ ਕਬੂਤਰਾਂ ਕੋਲੇ। ਜਿਵੇਂ ਕਿ ਤੁਹਾਨੂੰ ਕੱਲ ਦੇ ਵਲੌਗ ਵਿੱਚ ਦੱਸਿਆ ਤਾਂ ਵੀ ਅੱਜ ਕਰਨੀ ਆਪਾਂ ਨੇ ਕਬੂਤਰੀਆਂ ਅਤੇ ਬੱਚਿਆਂ ਦੀ deworming, ਤੇ ਕਰਦੇ ਹਾਂ ਮਿੱਤਰੋ। ਆਪਾਂ ਦਵਾਈ ਗੋਲੀਆਂ ਲੈ ਲਈਆਂ। ਪਹਿਲਾਂ ਤਾਂ ਸਲਾਹ ਬਣੀ ਤੀ ਵੀ ਈਜ਼ੀ ਪੈਟ ਗੋਲੀ ਲਾ ਦਈਏ, ਤੇ ਉਹ ਆਪਣੇ ਕੋਲ ਪਈ ਸੀ, ਲੈ ਕੇ ਆਣੀ ਪੈਣੀ ਸੀ। ਜਿਹੜੀ ਆਪਣੇ ਕੋਲ ਪਈ ਸੀ ਉਹ ਹੋਈ ਵੀ ਐਕਸਪਾਇਰ ਅਗਸਤ ਮਹੀਨੇ ਦੀ, ਅੱਠਵੇਂ ਮਹੀਨੇ ਦੀ, ਤਾਂ ਕਰਕੇ ਆਪਾਂ ਉਹ ਲਾ ਨਹੀਂ ਰਹੇ ਤੇ ਇਹੀ ਲਾ ਦਾਂਗੇ। ਇਹ ਗੋਲੀ ਹੈਗੀ ਹੈ ਬਾਹਰਲੀ ਮਿੱਤਰੋ, ਅੱਧੀ ਗੋਲੀ ਲਾਵਾਂਗੇ। ਇਹ ਹੈਗੀ ਹੈ ਐਵੀਟਰੋਲ ਪਲੱਸ, ਠੀਕ ਹੈ ਜੀ। ਆਪਾਂ ਸਪੈਸ਼ਲ ਬਾਹਰੋਂ ਹੀ ਮੰਗਾਈ ਤੀ ਇਹ, ਤੇ ਪੱਕਾ ਪਤਾ ਹੈ ਵੀ ਬਾਹਰ ਦੀ ਉਹ ਹੈ, ਕੋਈ ਇੱਥੇ ਤੋਂ ਨਹੀਂ ਲਈ, ਇੰਡੀਆ ਤੋਂ, ਕਿਉਂਕਿ ਤੁਹਾਨੂੰ ਪਤਾ ਡੁਪਲੀਕੇਟ ਮਾਲ ਚੱਲੀ ਜਾਂਦਾ ਇੰਡੀਆ ਇਹ। ਤੇ ਬਾਕੀ ਮਿੱਤਰੋ, ਲਾ ਦਈਏ ਹੁਣ ਕਬੂਤਰਾਂ ਨੂੰ, ਕਬੂਤਰੀਆਂ ਨੂੰ ਅਤੇ ਬੱਚਿਆਂ ਨੂੰ, ਕਰੀਏ ਇਹਨਾਂ ਦੀ deworming ਤੇ ਤੁਹਾਨੂੰ ਰਿਜ਼ਲਟ ਦਿਖਾਉਂਦੇ ਆ। ਕਿਉਂਕਿ ਆਪਣੇ ਕੋਲ ਨੀਲ ਜੈਨ ਵੀ ਪਈ ਦੀ ਲਾ, ਆਪਾਂ ਉਹ ਵੀ ਲਾ ਸਕਦੇ ਸੀ ਕੀੜਿਆਂ ਤੋਂ, ਪਰ ਉਹ ਆਪਾਂ ਇਸ ਲਈ ਨਹੀਂ ਲਾ ਰਹੇ ਮਿੱਤਰੋ, ਉਹ ਦਵਾਈ ਜਦੋਂ ਲੱਗ ਗਈ ਕਬੂਤਰਾਂ ਨੇ ਗਲਛਣਾ, ਖੁੱਡਾ ਹੋ ਜਾਣਾ ਫਿਰ ਮਿੱਤਰੋ ਗਿੱਲਾ। ਕੱਲ ਆਪਾਂ ਨੇ ਕਬੂਤਰਾਂ ਨੂੰ ਦਾਣੇ ਪਾਏ ਨਹੀਂ ਸੀ। ਬਾਕੀ ਨੈੱਟ ਲਾ ਲਈ ਆ, ਫਿਰ ਬਾਹਰ ਛੱਡੀ ਜਾਵਾਂਗੇ, ਉਸ ਤੋਂ ਬਾਅਦ ਅੰਦਰ ਵਾੜ ਦਾਂਗੇ। ਲਓ ਜੀ, ਨੈੱਟ ਲਿਆ ਇਹ ਲਾ ਮਿੱਤਰੋ, ਤੇ ਬਾਕੀ ਤੁਹਾਨੂੰ ਦਿਖਾਉਂਦੇ ਆ। ਤੇ ਬਾਕੀ ਇਧਰੋਂ ਵੀ ਸੈਟਿੰਗ ਕਰਤੀ ਸੀ ਨੈੱਟ ਦੀ, ਇਧਰੋਂ ਕਚਰਾ ਕੁਚਰਾ ਚੱਕ ਕੇ ਗੱਡੀਆਂ ਮਾਰਤੀਆਂ ਏ। ਇੱਥੇ ਆਪਣੀ ਡੋਲੀ ਆ ਜੂਗੀ, ਉਹ ਸਾਹਮਣੇ ਪਈ ਐ, ਕਰ ਦਾਂਗੇ ਉਹ ਵੀ ਫਿੱਟ। ਤੇ ਬਾਕੀ ਇੱਧਰ ਕਬੂਤਰ ਕਬਾਤਰ ਢੱਕਤੇ ਸੀ। ਮੀਂਹ ਮਿੱਤਰੋ ਬਹੁਤ ਪਿਆ ਸਵੇਰੇ ਤੇ ਹੁਣ ਵੀ ਹਵਾ ਚੱਲੀ ਜਾਂਦੀ ਹੈ। ਦੋ ਦਿਨ ਹੋਰ ਬਰਸਾਤ ਪੂਰਾ ਤੇਜ਼ ਦੱਸੀ ਵੀ ਹੈ। ਤੇ ਬਾਕੀ ਜਿਹੜਾ ਬੱਚਾ ਕੱਲ ਖੋਇਆ ਸੀ ਉਹਨਾਂ ਚੋਂ ਕੋਈ ਨਹੀਂ ਮਿਲਿਆ। ਇੱਕ ਆਪਣਾ ਸੀ ਜਿਹੜਾ ਆਪਾਂ ਨੂੰ ਪਤਾ ਨਹੀਂ ਸੀ, ਉਹ ਸੀ ਸੁਰਖਾ ਸੱਜੇ ਡੰਡੇ ਹਰੇ ਵਾਲਾ ਬੱਚਾ, ਜ਼ਹਿਰਬਾਦ ਹੋਇਆ ਪਤਾ ਜਿਹਦੇ, ਉਹਦਾ ਨਹੀਂ ਪਤਾ ਲੱਗਿਆ। ਇੱਕ ਭੂਰੀ ਪੂੰਛ ਵਾਲੇ ਦਾ ਨਹੀਂ ਪਤਾ ਲੱਗਿਆ, ਲਾਲ ਚੀਨੇ ਦਾ। ਚਲੋ ਕੋਈ ਨਹੀਂ, ਬਾਕੀ ਕਰਦੇ ਆ ਮਿੱਤਰੋ ਹੁਣ deworming ਕਬੂਤਰਾਂ ਦੀ। ਇਹ ਟੋਟਲ ਦਸ ਗੋਲੀਆਂ ਸੀ, ਇਹਨਾਂ ਦਾ ਅੱਧਾ ਅੱਧਾ ਹਿੱਸਾ ਆਪਾਂ ਨੇ ਕਰ ਲਿਆ ਟੋਟਾ। ਲਓ ਜੀ, ਪਾਣੀ ਦੇ ਡੋਲ ਨਵਾਂ ਭਰ ਦਾਂਗੇ ਤਾਜ਼ਾ। ਇਧਰੋਂ ਕੱਢ ਲੈਂਦੇ ਆ ਡਰਿੰਕਰ, ਕਿਉਂਕਿ ਡੱਬਾ ਤਾਂ ਇਸ ਟਾਈਮ ਹੈ ਨਹੀਂ ਇੱਥੇ ਭਰਨੇ ਨੂੰ। ਦੇ ਕੇ ਦਵਾਈ ਨਾਲ ਲੱਗਦੀ ਬਾਹਰ ਛੱਡੀ ਜਾਵਾਂਗੇ ਤੇ ਨਾਲ ਦੀ ਨਾਲ ਪਾਣੀ ਦੇਈ ਜਾਵਾਂਗੇ, ਪੰਦਰਾਂ ਪੰਦਰਾਂ ਵੀਹ ਵੀਹ ਐਮ ਐਲ। ਟਰੇਆਂ ਟਰੂਆਂ ਢੱਕ ਕੇ ਰੱਖੀਆਂ ਸੀ ਤਾਂ ਕਿ ਗਿੱਲੀਆਂ ਨਾ ਹੋ ਜਾਵੇ, ਸ਼ਾਮ ਨੂੰ ਦਾਣਾ ਪਾਣੀ ਪਾਉਣਾ ਤਾਂ। ਤੇ ਬਾਕੀ ਓਕੇ ਹੈ ਮਿੱਤਰੋ। ਇਹ ਬੱਚੇ ਛੋਟੇ ਵੀ ਚੱਕ ਕੇ ਨੀਚੇ ਲੈ ਕੇ ਜਾਣੇ ਐ, ਲੈ ਜਾਂਗੇ ਇਹਨਾਂ ਨੂੰ ਵੀ ਥੋੜੀ ਦੇਰ ਤੱਕ। ਮੈਨੂੰ ਲੱਗਦਾ ਪਾਣੀ ਭਰ ਕੇ ਲਿਆਉਣਾ ਪੈਣਾ।
ਚਲੋ ਭਰ ਲਿਆਂਦੇ, ਕੋਈ ਨਹੀਂ। ਤੇ ਬਾਕੀ ਓਕੇ ਮਿੱਤਰੋ, ਪਾਣੀ ਭਰ ਲਈਏ ਤੇ ਫਿਰ deworming ਕਰਦੇ ਆ ਕਬੂਤਰਾਂ ਦੀ। ਲਓ ਜੀ ਮਿੱਤਰੋ, ਡਰਿੰਕਰ ਪਾਣੀ ਦਾ ਭਰ ਲਿਆ ਏ ਤੇ ਦਵਾਈ ਲੈ ਆਏ ਆਪਾਂ ਅੰਦਰ, ਤੇ ਕਰਦੀ ਆ ਹੁਣ ਕਬੂਤਰੀਆਂ ਦੀ deworming ਤੇ ਬੱਚਿਆਂ ਦੀ। ਤੇ ਟਰੇ ਪਲੇਟ ਰੱਖ ਲਈਏ ਤੇ ਇੱਕ ਇੱਕ ਕਰਕੇ ਬਾਹਰ ਛੱਡੀ ਜਾਵਾਂਗੇ ਮਿੱਤਰੋ। ਫਟਾਫਟ ਕਰਦੀ ਇਹਨਾਂ ਦੀ ਤੇ ਫਿਰ ਤੁਹਾਨੂੰ ਦਿਖਾਉਂਦੇ ਆ। ਹਾਂਜੀ, ਲਓ ਬਾਈ ਮਿੱਤਰੋ, ਤੇ ਸਾਰੇ ਕਬੂਤਰਾਂ ਦੀ deworming ਹੋ ਗਈ ਹੈ ਡਨ, ਲਾਤੀ ਹੈ। ਇੱਕ ਕਬੂਤਰੀ ਰਹਿ ਗਈ, ਉਹਦੀ ਦਵਾਈ ਘਟ ਗਈ, ਨੀਚੇ ਤੋਂ ਲਿਆ ਰਹੇ ਆ ਤੇ ਫਿਰ ਉਹਨੂੰ ਵੀ ਲਾ ਦਾਂਗੇ। ਲਓ ਜੀ, ਕਬੂਤਰ ਸਾਰੇ ਕਰਤੇ ਅੰਦਰ ਕਬੂਤਰੀਆਂ। ਇੱਕ ਕਬੂਤਰੀ deworming ਰਹਿ ਗਈ ਹੈ ਮਿੱਤਰੋ, ਉਹਦੀ ਵੀ ਕਰ ਦਿੰਦੇ ਆ, ਬਸ ਸਰਿੰਜ ਭਰ ਲਈ ਉਹਦੀ। ਤੇ ਬਾਕੀ ਆ ਪਾਣੀ ਉੱਧਰ ਰੱਖ ਦਾਂਗੇ ਤੇ ਚੱਲਦੇ ਆ ਹੁਣ ਮਿੱਤਰੋ ਨੀਚੇ। ਹਾਂਜੀ, ਲੋ ਬਾਈ ਮਿੱਤਰੋ, ਪਾਣੀ ਰੱਖਦੇ ਆ ਇੱਧਰ ਕਬੂਤਰਾਂ ਨੂੰ ਤੇ ਹੁਣ ਬਸ ਬੰਦ ਕਰਕੇ ਚੱਲਦੇ ਆ। ਮੂਹਰੇ ਲਾ ਦਈਏ ਬੋਰਡ ਤਾਂ ਕਿ ਮੀਂਹ ਮੂੰਹ ਨਾ ਆਵੇ, ਜੇ ਮੀਂਹ ਆਇਆ ਤਾਂ ਅੰਦਰ ਬਾਛੜ ਨਹੀਂ ਜਾਊਗੀ। ਤੇ ਲਓ ਬਈ ਮਿੱਤਰੋ, ਕਰਤੇ ਆ ਕੰਮ ਓਕੇ। ਬਾਕੀ ਇੱਧਰ ਵੀ ਓਕੇ ਆ, ਸਾਰਿਆਂ ਦੀ ਕਬੂਤਰਾਂ ਦੀ deworming ਕਰਤੀ ਹੈ। ਬਾਕੀ ਰਿਜ਼ਲਟ ਤੁਹਾਨੂੰ ਦਿਖ ਜੂਗਾ, ਜੇ ਹੋਈਆਂ ਜੁੰਨਾਂ ਨਿਕਲੂਗੀਆਂ, ਨਹੀਂ ਨਾ ਸਹੀ। ਤੇ ਹੁਣ ਚੱਲਦੇ ਆ ਮਿੱਤਰੋ, ਜਾਣਾ ਅੱਜ ਫਿਲਮ ਦੇਖਣ, ਸਲਾਹ ਬਣਦੀ ਏ ਤੇ ਬਾਕੀ ਦੇਖਦੇ ਆ। ਬਾਕੀ ਓਕੇ ਆ ਮਿੱਤਰੋ। ਹਾਂਜੀ ਬਾਈ ਮਿੱਤਰੋ, ਆ ਗਏ ਆ ਉੱਪਰ ਤੇ ਇੱਕ ਵਾਰ ਕਬੂਤਰਾਂ ਤੇ ਨਿਗਾਹ ਮਾਰ ਲਈਏ, ਫਿਰ ਜਾਣਾ ਏ ਫਿਲਮ ਦੇਖਣ। ਬਾਕੀ ਨਿਗਾਹ ਮਾਰ ਲਈਏ ਇੱਕ ਵਾਰ, ਬੱਚਾ ਬਣਾਇਆ ਨਹੀਂ। ਲੋ ਬਾਈ ਮਿੱਤਰੋ, ਬੱਚਿਆਂ ਨੂੰ ਦਾਣੇ ਦੂਣੇ ਪਾਤੇ ਸੀ ਆਪਾਂ ਨੇ ਸਵੇਰੇ ਹੀ ਤੇ ਬਾਕੀ ਬੈਠੇ ਐਨ ਓਕੇ ਤੰਦਰੁਸਤ ਹੈ। ਤੇ ਇੱਧਰ ਵੀ ਨਿਗਾਹ ਮਾਰ ਲਈਏ, ਇੱਧਰ ਵੀ ਠੀਕ ਹੈ, ਲੱਗੇ ਕਬੂਤਰ ਸਹੀ ਬਿੱਠਾ ਮਾਰਨ ਹੋ ਗਏ, ਹੁਣ ਠੀਕ ਹੋਣ ਲੱਗ ਗਏ ਕਬੂਤਰ, ਰਿਕਵਰੀ ਹੋਣ ਲੱਗ ਗਈ ਇਹਨਾਂ ਦੀ। ਬਾਕੀ ਹੁਣ ਚੱਲਦੇ ਆ ਮਿੱਤਰੋ ਉੱਪਰ, ਜਿਨ੍ਹਾਂ ਨੂੰ deworming ਕਰੀ ਆ ਦੇਖਦੇ ਆ ਮਲੱਪ ਕੱਢਣੇ ਸ਼ੁਰੂ ਕਰੇਗਾ ਨਹੀਂ। ਤੇ ਬਾਕੀ ਘੰਟਾ ਕੁ ਦਾ ਹੋ ਹੀ ਗਿਆ।
ਦੁਰ ਫਟੇ ਤੇ ਹੁਣ ਇੱਥੇ ਹੀ ਕਰ ਰਹੀ। ਵੋਟਾਂ ਦੇ ਦਿਨ ਨਾ ਪੁੱਤ, ਕਈ ਵਾਰੀ ਰੋਟੀ ਪਕਾਉਣੀ ਪੈਂਦੀ ਹੈ। ਤੁਸੀਂ ਤਾਂ ਹੁਣ ਹਨੀਮੂਨ ਤੇ ਚੱਲੇ ਹੋ। ਹਾਂ।
ਤੇ ਹਾਂਜੀ, ਲੋ ਬਾਈ ਮਿੱਤਰੋ, ਆ ਗਏ ਆ ਘਰੇ, ਫਿਲਮ ਦੇਖ ਕੇ ਆ ਗਏ ਆ। ਤੇ ਬਾਕੀ ਹੁਣ ਕਬੂਤਰਾਂ ਨੂੰ ਪਾ ਦਈਏ ਦਾਣੇ, ਲੱਕੜੀ ਲੁੱਕੜੀ ਬੋਰਡ ਬੂਡ ਕਰ ਦਈਏ ਸਾਈਡ ਤੇ, ਸ਼ਾਮ ਨੂੰ ਡੋਲੀ ਕਰ ਲਾਂਗੇ ਅੰਦਰ ਮਿੱਤਰੋ। ਤੇ ਬਾਕੀ ਕਰ ਦਈਏ ਨਾ ਦਾਣੇ ਦੂਣੇ ਪਾ ਦਈਏ।
ਲਓ ਜੀ, ਬੋਰਡ ਬੂਡ ਕਰਤੇ ਆ ਸਾਈਡ ਤੇ ਦਾਣਾ ਪਾ ਦਈਏ ਮਿੱਤਰੋ ਫਟਾਫਟ, ਫਿਰ ਜਾਣਾ ਹੈ ਆਪਾਂ ਨੇ। ਤੇ ਹਾਂਜੀ, ਲੋ ਬਾਈ ਮਿੱਤਰੋ, ਬਾਕੀ ਜੂਨਾਂ ਦਾ ਦੇਖਦੇ ਆ ਕਿਹੜੇ ਕਿਹੜੇ ਨੇ ਕੱਢੀਆਂ, ਕਿਹੜੇ ਨੇ ਨਹੀਂ। ਲੋ ਬਾਈ ਮਿੱਤਰੋ, ਬਾਕੀ deworming ਕਰਤੀ ਸੀ ਕਬੂਤਰਾਂ ਦੀ ਇਹਨਾਂ ਦੀ ਸਾਰਿਆਂ ਦੀ ਤਕਰੀਬਨ, ਤੇ ਮਲੱਪ ਕੱਢੇ ਆ ਥੋੜੇ ਬਹੁਤੇ ਜੀ, ਉਹ ਕੱਢੇ ਆ ਤੇ ਬਾਕੀ ਕੱਢੀ ਜਾਊਂਗੇ, ਕੋਈ ਚੱਕਰ ਨਹੀਂ। ਰਿਜ਼ਲਟ ਵਧੀਆ ਆਇਆ ਵੈਸੇ, ਠੀਕ ਹੈ ਬਸ ਜੋ ਹੈ। ਹੋਣੀਆਂ ਨਹੀਂ ਤਾਂ ਹੀ ਨਹੀਂ ਕੱਢੀਆਂ, ਘੱਟ ਕੱਢੀਆਂ ਏ ਬਾਈ, ਕੱਢੀਆਂ ਮਾੜੀ ਮੋਟੀਆਂ ਜਿਹੀਆਂ। ਤੇ ਬਾਕੀ ਠੀਕ ਹੈ ਮਿੱਤਰੋ, ਬਾ ਇਹਨਾਂ ਨੂੰ ਵੀ ਦਾਣੇ ਰੱਖ ਦਈਏ ਹੁਣ ਤੇ ਚੱਲਦੇ ਆ ਬਾਹਰ। ਇਹਨਾਂ ਨੂੰ ਵੀ ਫਟਾਫਟ ਦਾਣੇ ਪਾਈਏ ਤੇ ਚੱਲਦੇ ਆ, ਪਾਣੀ ਰੱਖ ਦਈਏ ਫਿਰ। ਤੇ ਬਾਕੀ ਠੀਕ ਹੈ ਮਿੱਤਰੋ, ਉਹ ਦਾਣਾ ਪਾਣੀ ਪਾ ਦੇ, ਬੱਚਾ ਲੱਗੇ ਆਪ ਚੁਗਣ, ਨੀਚੇ ਸ਼ਿਫਟ ਕਰ ਦਾਂਗੇ। ਤੇ ਠੀਕ ਹੈ ਜੀ, ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਲਾਈਕ ਕਰਿਓ, ਸ਼ੇਅਰ ਕਰੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਨੋਟੀਫਿਕੇਸ਼ਨ ਜਲਦ ਤੋਂ ਜਲਦ ਮਿਲ ਸਕੇ। ਮਿਲਦੇ ਹਾਂ ਆਪਾਂ ਆਪਣੀ ਨਵੀਂ ਵੀਡੀਓ ਦੇ ਵਿੱਚ, ਜੁੜੇ ਰਹੋ ਵੀਡੀਓ ਨਾਲ। ਧੰਨਵਾਦ, ਬਾਏ।